ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਵਾਂ ਸ਼ਹਿਰ ਦੇ ITI ground ਵਿਖੇ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ। punjab ਸਰਕਾਰ ਵੱਲੋਂ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਉਣ ਲਈ ਚਲਾਈ ਜਾ ਰਹੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਦੇ ਤਹਿਤ ਵਿਸ਼ਾਲ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਆਪ ਦੇ ਵਿਧਾਇਕ ਅਤੇ ਕੈਬਨਿਟ ਮੰਤਰੀ ਸੁਖਵਿੰਦਰ ਕੁਮਾਰ ਸੁੱਖੀ, ਕੁਲਜੀਤ ਸਿੰਘ ਸਰਹਾਲ, ਵਾਈਸ ਚੇਅਰਮੈਨ ਵਾਟਰ ਸੋਰਸਜ਼ ਸਤਨਾਮ ਜਲਾਲਪੁਰ, ਯੋਜਨਾ ਬੋਰਡ ਚੇਅਰਮੈਨ ਅਤੇ ਜ਼ਿਲ੍ਹੇ ਦੇ ਪ੍ਰਸ਼ਾਸਨ ਤੋਂ ਇਲਾਵਾ ਵਿਦਿਆਰਥੀਆਂ, ਅਧਿਆਪਕਾਂ, ਖਿਡਾਰੀਆਂ, ਪਿੰਡਾਂ ਦੇ ਪੰਚਾਂ, ਸਰਪੰਚਾਂ ਅਤੇ ਯੂਥ ਕਲੱਬਾਂ ਦੇ ਮੈਂਬਰਾਂ ਅਤੇ ਵਲੰਟੀਅਰਾਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ।
punjab ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ, ਮੈਰਾਥਨ ਕਰਾਇਆ ਜਾ ਰਿਹਾ ਹੈ, ਤੁਸੀਂ ਕੀ ਕਹਿਣਾ?
punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ, ਉਹਦੀ ਜੋ ਸ਼ੁਰੂਆਤ ਪਿਛਲੇ ਦਿਨਾਂ ਤੋਂ ਕੀਤੀ ਗਈ, ਅੱਜ ਜ਼ਿਲ੍ਹਾ ਐਸਪੀਐਸ ਨਗਰ ਦੇ ਵਿੱਚ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਸਾਰੇ ਜਿਹੜੇ ਇਲਾਕਾ ਨਿਵਾਸੀਆਂ ਵੱਲੋਂ ਇੱਕ ਮੈਰਾਥਨ ਕੀਤੀ ਗਈ। ਮੈਂ ਸਮਝਦਾ ਕਿ ਇੱਕ ਲੋਕਾਂ ਨੂੰ ਜਾਗਰਤ ਕਰਨ ਦੇ ਲਈ ਇਹ ਬੜਾ ਵਧੀਆ ਤਰੀਕਾ ਹੈ ਔਰ ਇਹਦੀ ਮੈਂ ਪੂਰੀ ਜਿਹੜਾ ਸ਼੍ਰੇਅ ਆ ਉਹ ਐਡਮਿਨਿਸਟ੍ਰੇਸ਼ਨ ਦੇ ਨਾਲ ਜਿਨ੍ਹਾਂ ਨੇ ਰੱਖਿਆ। ਬਾਕੀ ਇਹ ਵੀ ਨਸ਼ਿਆਂ ਦੇ ਖਿਲਾਫ ਹਰ ਇੱਕ ਇਨਸਾਨ ਨੂੰ ਉੱਠਣਾ ਹੀ ਪਏਗਾ। ਜੇ ਅਸੀਂ ਨਸ਼ਿਆਂ ਦੇ ਖਿਲਾਫ ਨਹੀਂ ਉੱਠਾਂਗੇ ਤਾਂ ਆਪਣਾ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਜਿਹੜਾ ਸਾਡਾ ਫਿਊਚਰ ਹੈ ਸਾਡੇ ਦੇਸ਼ ਦਾ, ਸਾਡੇ ਖਿੱਤੇ ਦਾ, ਸਾਡੇ punjab ਦਾ, ਉਹ ਕਿਤੇ ਨਾ ਕਿਤੇ ਡਿਸਟਰਬੈਂਸ ਆਏਗੀ ਉਹ 'ਚ। ਔਰ ਅੱਜ ਹਰ ਪੰਜਾਬੀ, ਪੁਲਿਸ, ਐਡਮਿਨਿਸਟ੍ਰੇਸ਼ਨ ਔਰ punjab ਸਰਕਾਰ ਇਸ ਲਈ ਦ੍ਰਿੜ ਹੈ ਕਿ ਅਸੀਂ ਇਹ ਨਸ਼ੇ ਖਤਮ ਕਰਨੇ ਆ। ਮੈਂ ਸਮਝਦਾ ਕਿ ਜਿਹੜੀ ਡੈਡਲਾਈਨ ਡੇਟ ਦਿੱਤੀ ਗਈ ਹੈ, ਉਸ ਤੱਕ punjab ਵਿੱਚੋਂ ਨਸ਼ੇ ਜਿਹੜੇ ਪੂਰੇ ਤਰ੍ਹਾਂ ਬੰਦ ਹੋਣਗੇ। ਔਰ ਮੈਂ ਸਮਝਦਾ ਕਿ ਜਦੋਂ ਲੋਕ ਇਕੱਠੇ ਹੋ ਜਾਣ ਤੇ ਲੋਕ ਕਿਸੇ ਮੁਹਿੰਮ ਦੇ ਵਿੱਚ ਹਿੱਸਾ ਬਣ ਜਾਣ, ਜੋ ਅੱਜ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇਕੱਠੇ ਹੋਏ ਆ, ਤੇ ਆਉਣ ਵਾਲਾ ਸਮਾਂ ਜਿਹੜਾ ਹੈ ਸਾਡੇ ਨੌਜਵਾਨਾਂ ਲਈ ਸੁਨਹਿਰੀ ਹੋਏਗਾ, ਕਿਉਂਕਿ punjab ਸਰਕਾਰ ਇਕੱਲੇ ਨਸ਼ੇ ਛੁਡਾ ਨਹੀਂ ਰਹੀ, ਉਹਨਾਂ ਬੱਚਿਆਂ ਨੂੰ ਨੌਕਰੀਆਂ ਵੀ ਦਿੰਦੀ ਪਈ। ਅੱਜ 52,000 ਦੇ ਕਰੀਬ ਨੌਕਰੀਆਂ ਦਿੱਤੀਆਂ, ਉਹ ਇੱਕ ਰਿਕਾਰਡ ਆ। ਔਰ ਮੈਂ ਸਮਝਦਾ ਕਿ ਜੇ ਅਸੀਂ ਆਪਣੇ ਨੌਜਵਾਨਾਂ ਨੂੰ ਸਹੀ ਰਸਤੇ ਤੇ ਲੈ ਕੇ ਜਾਣਾ, ਉਹਨਾਂ ਨੂੰ ਸਰਕਾਰੀ ਨੌਕਰੀਆਂ ਔਰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਚੰਗੇ ਥਾਂ ਐਡਜਸਟ ਕਰਨਾ ਪਏਗਾ, ਜਿਹੜੀ ਸਰਕਾਰ ਕਰ ਰਹੀ ਹੈ।
ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਯੁੱਧ ਨਸ਼ਾ ਵਿਰੁੱਧ ਅਸੀਂ ਮੁਹਿੰਮ ਚਲਾਈ ਹੈਗੀ ਹੈ, ਉਹਦੇ ਵਿੱਚ ਜਿੱਥੇ ਸਪਲਾਈ ਸਾਈਡ ਨੂੰ ਕਰਬ ਕਰਨ ਲਈ ਅਸੀਂ ਪਿਛਲੇ ਸਾਲ ਤੋਂ ਹੀ ਮਿਹਨਤ ਕਰ ਰਹੇ ਹਾਂ। ਪਿਛਲੇ ਸਾਲ ਅਸੀਂ ਨਵਾਂ ਸ਼ਹਿਰ ਦੇ ਵਿੱਚ 573 ਐਨਡੀਪੀਐਸ ਦੇ ਪਰਚੇ ਰਜਿਸਟਰ ਕੀਤੇ ਤੇ ਹੁਣ ਤੱਕ ਅਸੀਂ 280 ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਰਜਿਸਟਰ ਕਰ ਚੁੱਕੇ ਹਾਂ ਤੇ ਜਿਹੜੇ ਨਸ਼ਾ ਸਮਗਲਰ ਨੇ, ਜਿਨ੍ਹਾਂ ਚੋਂ ਕੁਝ ਸਪਲਾਇਰ ਵੀ ਨੇ ਤੇ ਪੈਡਲਰ ਵੀ ਨੇ, ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਜਿੱਥੇ ਸਪਲਾਈ ਸਾਈਡ ਦੇ ਉੱਤੇ ਕੰਮ ਹੋ ਰਿਹਾ, ਉੱਥੇ ਹੀ ਸਿਵਲ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਡਿਮਾਂਡ ਸਾਈਡ ਦੇ ਉੱਤੇ ਵੀ ਕੰਮ ਕਰ ਰਹੇ ਹਾਂ। ਜਿੱਦਾਂ ਕਿ ਤੁਸੀਂ ਅੱਜ ਦੇਖ ਰਹੇ ਹੋ, ਇੱਥੇ ਮੈਰਾਥਨ ਕਰਵਾਈ ਗਈ ਹੈ। ਇਹ ਇੱਕ ਤਰ੍ਹਾਂ ਨਾਲ ਜਿਹੜਾ ਸਾਡਾ ਯੂਥ ਹੈਗਾ, ਸਪੈਸ਼ਲੀ ਜਿਹੜਾ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾਂਦਾ ਹੈ, ਉਹਨਾਂ ਨੂੰ ਜਾਗਰੂਕ ਕਰਨ ਲਈ, ਉਹਨਾਂ ਨੂੰ ਇੱਕ ਮੈਸੇਜ ਦੇਣ ਲਈ ਕਿ ਜਿਹੜਾ ਉਹ ਨਸ਼ਿਆਂ ਦੀ ਬੁਰਾਈ ਦੇ ਉੱਤੋਂ ਦੂਰ ਰਹਿਣ। ਤੇ ਮੈਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਪਬਲਿਕ ਦੇ ਸਹਿਯੋਗ ਨਾਲ ਜਿਹੜਾ ਇਹ ਸਾਡਾ ਟੀਚਾ ਹੈਗਾ punjab ਨੂੰ ਨਸ਼ਾ ਮੁਕਤ ਬਣਾਉਣ ਦਾ, ਅਸੀਂ ਇਹਨੂੰ ਜਲਦੀ ਅਚੀਵ ਕਰ ਲਾਂਗੇ।
ਸੁਨੇਹਾ ਕੀ ਹੈ ਸੁਨੇਹਾ?
ਅਸੀਂ ਦੇਖੋ ਜੀ, ਸਾਡਾ ਜਿਹੜਾ ਮੈਸੇਜ ਆ ਉਹ ਬੜਾ ਇਹਨਾਂ ਨੂੰ ਕਲੀਅਰ ਹੈਗਾ ਤੇ ਜੇ ਇਹ ਕੰਮ ਨਹੀਂ ਛੱਡਣਗੇ ਤਾਂ ਅਸੀਂ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਹੋਰ ਵੀ ਸਖਤ ਕਾਰਵਾਈ ਕਰਾਂਗੇ। ਜਿੱਦਾਂ ਕਿ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਅਸੀਂ ਉਹ ਵੀ ਡੈਮੋਲਿਸ਼ ਕਰਵਾ ਰਹੇ ਹਾਂ ਤੇ ਜੇ ਕੋਈ ਐਡਿਕਟ ਹੈਗਾ ਤੇ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਅਸੀਂ ਉਹਦੀ ਵੀ ਹੈਲਪ ਕਰਾਂਗੇ, ਉਹਨੂੰ ਡੀ ਐਡਿਕਸ਼ਨ ਦੇ ਵਿੱਚ ਐਡਮਿਟ ਵੀ ਕਰਾਵਾਂਗੇ।
ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਮਾਨਯੋਗ ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਅਗਵਾਈ ਵਿੱਚ ਦਿਸ਼ਾ ਨਿਰਦੇਸ਼ਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਯੁੱਧ ਨਸ਼ਾ ਵਿਰੁੱਧ ਜੋ ਯੁੱਧ ਛਿੜਿਆ ਹੈ, ਉਸ ਤਹਿਤ ਮੈਰਾਥਨ ਦੌੜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਡੀਸੀ ਸਾਹਿਬ ਸਰਦਾਰ ਅੰਕੁਲਜੀਤ ਸਿੰਘ ਤੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੀ ਅਗਵਾਈ ਦੇ ਵਿੱਚ ਕੱਢੀ ਗਈ। ਇਸ ਮੌਕੇ ਜੋ ਨੌਜਵਾਨਾਂ ਦਾ ਵਿਸ਼ੇਸ਼ ਤੌਰ ਤੇ ਭਾਰੀ ਇਕੱਠ ਦੇਖਣ ਨੂੰ ਮਿਲਿਆ, ਇਸ ਤੋਂ ਪਤਾ ਲੱਗਦਾ ਹੈ ਕਿ ਜੋ punjab ਸਰਕਾਰ ਵੱਲੋਂ ਇਹ ਯੁੱਧ ਛੇੜਿਆ ਗਿਆ ਹੈ, ਉਹ ਨੌਜਵਾਨਾਂ ਦੇ ਦਿਲਾਂ ਤੇ ਬਹੁਤ ਵੱਡੀ ਛਾਪ ਛੱਡ ਰਿਹਾ ਹੈ। ਔਰ ਅੱਜ ਇਹ ਬਹੁਤ ਵੱਡਾ ਇਕੱਠ ਦੇਖ ਕੇ ਪਤਾ ਚੱਲਦਾ ਹੈ ਕਿ ਇਹਨਾਂ ਨੌਜਵਾਨਾਂ ਵਿੱਚੋਂ ਹੀ ਸਾਡੇ ਆਉਣ ਵਾਲੇ ਚੰਗੇ ਰਾਜਨੀਤਿਕ ਲੀਡਰ, ਸਾਡੇ ਐਮਐਲਏ, ਸਾਡੇ ਚੇਅਰਮੈਨ, ਸਾਡੇ ਕੈਬਨਿਟ ਮੰਤਰੀ ਮੈਨੂੰ ਅੱਜ ਦਿਖ ਰਹੇ ਹਨ ਔਰ ਚੰਗੇ ਇੰਡਸਟਰੀਲਿਸਟ, ਬਿਜ਼ਨਸਮੈਨ ਇਹਨਾਂ ਵਿੱਚੋਂ ਹੀ punjab ਦੀ ਨੌਜਵਾਨੀ ਵਿੱਚੋਂ ਨਿਕਲੇਗਾ। ਸੋ ਜੋ punjab ਸਰਕਾਰ ਦੀ ਵਚਨਬੱਧਤਾ ਹੈ punjab ਦੀ ਨੌਜਵਾਨੀ ਨੂੰ ਬਚਾਉਣ ਦੇ ਲਈ, ਉਹ ਅੱਜ ਪੂਰੇ punjab ਵਿੱਚ ਦਰਸਾ ਰਿਹਾ। ਜੇਕਰ ਐਡ ਦੀ ਗੱਲ ਹੈ, ਕੋਈ ਐਡ ਨਹੀਂ ਹੈ। ਜੇਕਰ ਦੇਸ਼ ਦੇ ਵਿੱਚ ਲਗਭਗ 78 ਸਾਲਾਂ ਦੇ ਵਿੱਚ ਕਿਸੇ ਸਰਕਾਰ ਨੇ ਨਸ਼ਿਆਂ ਵਿਰੁੱਧ ਏਡੀ ਵੱਡੀ ਕਾਰਵਾਈ ਕੀਤੀ ਹੈ ਕਿ ਜੋ ਪੀਲਾ ਪੰਜਾ ਚੱਲਿਆ punjab ਦੇ ਵਿੱਚ, ਉਹ ਇੱਕੋ ਇੱਕ ਸਰਕਾਰ ਹੈ ਜੋ punjab ਦੇ ਵਿੱਚ ਇਸ ਟਾਈਮ ਕੰਮ ਕਰ ਰਹੀ ਹੈ।
ਨਸ਼ੇ ਵਿਰੁੱਧ ਜਿਹੜਾ ਇੱਕ ਮੈਰਾਥਨ ਕਰਾਇਆ ਗਿਆ ਜੀ।
ਜਿਹੜਾ ਜੀ ਆਪਾਂ ਤੁਹਾਨੂੰ ਪਤਾ ਹੈਗਾ ਕਿ punjab ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਬੜੇ ਮੈਸਿਵ ਸਕੇਲ ਤੇ ਚਲਾਈ ਜਾ ਰਹੀ ਹੈਗੀ ਹੈ। ਉਹਦੇ ਵੱਖ-ਵੱਖ ਹਿੱਸੇ ਹੈਗੇ ਨੇ। ਉਹਦੇ ਵਿੱਚ ਪੁਲਿਸ ਡਿਪਾਰਟਮੈਂਟ ਦੇ ਵੱਲੋਂ ਜਿਹੜੇ ਕਿ ਨਸ਼ਾ ਤਸਕਰ ਹੈਗੇ ਨੇ, ਉਹਨਾਂ ਦੇ ਖਿਲਾਫ ਕਾਰਵਾਈਆਂ, ਕਾਨੂੰਨੀ ਕਾਰਵਾਈਆਂ ਕੀਤੀ ਜਾ ਰਹੀਆਂ ਨੇ। ਉਸ ਤੋਂ ਇਲਾਵਾ ਜੋ ਉਹਨਾਂ ਦੇ ਵੱਲੋਂ ਇਲੀਗਲ ਉਸਾਰੀਆਂ ਕੀਤੀ ਗਈਆਂ ਹੈਗੀਆਂ ਨੇ, ਉਹਨੂੰ ਅਸੀਂ ਲੋਕਲ ਗਵਰਨਮੈਂਟ ਦੇ ਨਾਲ ਰਲ ਕੇ ਤੇ ਆਪਣੇ Housing and Urban Development Department ਨਾਲ ਰਲ ਕੇ ਉਹਨਾਂ ਦੀ ਡਿਮੋਲੀਸ਼ਨ ਕਰ ਰਹੇ ਹੈਗੇ ਆ। ਇਸੀ ਲੜੀ ਦੇ ਵਿੱਚ ਹੈਲਥ ਡਿਪਾਰਟਮੈਂਟ ਦਾ ਵੀ ਰੋਲ ਹੈਗਾ। ਉਹਨਾਂ ਵੱਲੋਂ ਜੋ ਵੀ ਐਡਿਕਟਸ ਹੈਗੇ ਨੇ, ਉਹਨਾਂ ਨੂੰ ਬੜੇ ਹੀ ਇੱਕ ਸਿੰਪੈਥੈਟਿਕ ਵੇ ਦੇ ਨਾਲ ਆਪਾਂ ਟਰੀਟ ਕਰ ਰਹੇ ਹੈਗੇ ਆ। ਅਸੀਂ ਆਪਣੀ ਕਪੈਸਿਟੀਜ਼ ਵੀ ਵਧਾ ਰਹੇ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਦੇ ਨਾਲ ਅਸੀਂ ਇਹ ਵੀ ਇੱਕ ਰੁਝਾਨ, ਇਹ ਵੀ ਲੋਕਾਂ ਨੂੰ ਇੱਕ ਜਾਣਕਾਰੀ, ਬੱਚਿਆਂ ਦੇ ਵਿੱਚ ਇੱਕ ਇਹ ਵੀ ਉਤਸ਼ਾਹ ਪੈਦਾ ਕਰਨਾ ਹੈਗਾ ਕਿ ਜੋ ਹੈਲਥ ਹੈਗੀ ਹੈ, ਜੋ ਸਿਹਤ ਹੈਗੀ ਹੈ, ਉਸ ਤੋਂ ਵੱਧ ਕੇ ਇਨਸਾਨ ਦੇ ਲਈ ਕੋਈ ਵੀ ਚੀਜ਼ ਨਹੀਂ ਹੈਗੀ ਤੇ ਸਿਹਤ ਉਦੋਂ ਹੀ ਬਰਕਰਾਰ ਰਹੂਗੀ ਜਦੋਂ ਅਸੀਂ ਨਸ਼ਿਆਂ ਤੋਂ ਦੂਰ ਰਵਾਂਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਸਰਤ ਨੂੰ, ਯੋਗਾ ਨੂੰ, ਰਨਿੰਗ ਨੂੰ, ਸਾਈਕਲਿੰਗ ਨੂੰ, ਇਸ ਚੀਜ਼ ਨੂੰ ਇੱਕ ਮੁੱਖ ਆਧਾਰ ਬਣਾਵਾਂਗੇ, ਕਿਉਂਕਿ ਜੇ ਤੁਹਾਨੂੰ ਆਪਣੇ ਸਰੀਰ ਦੇ ਨਾਲ ਪਿਆਰ ਹੋ ਜਾਊਗਾ, ਤੁਸੀਂ ਨਸ਼ਿਆਂ ਤੋਂ ਆਪਣੇ ਆਪ ਦੂਰ ਹੋ ਜਾਓਗੇ। ਸੋ ਇਸ ਲੜੀ ਦੇ ਵਿੱਚ ਪੂਰੇ punjab ਦੇ ਵਿੱਚ ਰਨਿੰਗ ਹੋ ਰਹੀਆਂ ਹੈਗੀਆਂ ਨੇ, ਪੂਰੇ punjab ਦੇ ਵਿੱਚ ਸਾਈਕਲਿੰਗ ਦੇ ਇਵੈਂਟ ਹੋ ਰਹੇ ਹੈਗੇ ਨੇ। ਸੋ ਉਸ ਲੜੀ ਦੇ ਵਿੱਚ ਅਸੀਂ ਅੱਜ ਨਵਾਂ ਸ਼ਹਿਰ ਦੇ ਵਿੱਚ ਵੀ ਇੱਕ ਰਨਿੰਗ ਰੱਖੀ ਸੀਗੀ, ਜੋ ਕਿ ਸਵੇਰੇ ਆਪਾਂ ਸ਼ੁਰੂ ਕੀਤੀ ਹੈਗੀ ਹੈ। ਤੁਸੀਂ ਬੈਕਗ੍ਰਾਉਂਡ ਦੇ ਵਿੱਚ ਮਿਊਜ਼ਿਕ ਸੁਣ ਰਹੇ ਹੋਵੋਗੇ, ਇੱਕ ਨਵਾਂ ਸ਼ਹਿਰ ਸਪੈਸੀਫਿਕ ਇੱਕ ਬੜਾ ਵਧੀਆ ਹੀ ਨਸ਼ੇ ਵਿਰੋਧੀ ਇੱਕ ਗਾਣਾ ਜੋ ਸਾਡੇ ਇੱਥੇ ਦੇ ਏਡੀਸੀ ਸਾਹਿਬ ਨੇ ਖੁਦ ਲਿਖਿਆ ਹੈਗਾ, ਉਹਨੂੰ ਅਸੀਂ ਸਿੰਗਰ ਕੋਲੋਂ ਗਵਾਇਆ ਹੈਗਾ ਤੇ ਉਹ ਅਸੀਂ ਅੱਜ ਪਲੇ ਵੀ ਕੀਤਾ ਹੈਗਾ। ਸੋ ਸਾਡਾ ਇੱਕੋ ਹੀ ਸੁਨੇਹਾ ਹੈਗਾ, ਸਾਡੇ ਕੋਲ ਇੱਥੇ ਸਾਰੇ ਪੋਲੀਟੀਕਲ ਰਿਪਰੈਜ਼ੈਂਟੇਟਿਵ ਬੜੇ ਸਤਿਕਾਰਯੋਗ ਸਾਡੇ ਕੋਲ ਆਏ ਹੈਗੇ ਨੇ, ਉਹਨਾਂ ਵੱਲੋਂ ਵੀ ਬੜੀ ਹੱਲਾਸ਼ੇਰੀ ਦਿੱਤੀ ਗਈ ਹੈਗੀ ਹੈ ਬੱਚਿਆਂ ਨੂੰ, ਪਾਰਟਿਸਪੈਂਟਸ ਨੂੰ, ਤੇ ਇੱਕੋ ਹੀ ਸੁਨੇਹਾ ਇਕਜੁੱਟ ਹੋ ਕੇ ਅਸੀਂ ਸਾਰੇ ਦੇਣਾ ਚਾਹੁੰਦੇ ਹਾਂ ਕਿ ਜੋ ਨਸ਼ਾ ਹੈਗਾ, ਇਹਨੂੰ ਆਪਣੀ ਜ਼ਿੰਦਗੀ ਤੋਂ ਬਹੁਤ ਦੂਰ ਰੱਖੋ, ਬਿਲਕੁਲ ਇਹਨੂੰ ਆਪਣੇ ਲਾਗੇ ਨਹੀਂ ਲੱਗਣ ਦੇਣਾ ਤੇ ਜਿਹੜੇ ਕੋਈ ਨਸ਼ੇ ਦੇ ਵਿੱਚ ਪੀੜਿਤ ਹੋ ਚੁੱਕੇ ਹੈਗੇ ਨੇ, ਉਹਨਾਂ ਨੂੰ ਵੀ ਆਪਾਂ ਹੱਥ ਵਟਾ ਕੇ ਉਹਨਾਂ ਨੂੰ ਅਸੀਂ ਇਸ ਬਿਮਾਰੀ ਤੋਂ ਬਾਹਰ ਕੱਢਣਾ ਹੈਗਾ, ਤਾਂ ਕਿ ਇੱਕ ਆਪਾਂ ਤੰਦਰੁਸਤ punjab, ਖੁਸ਼ਹਾਲ punjab ਬਣਾ ਸਕੀਏ।